ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਗੁਰਬਾਣੀ ਨੂੰ ਸ਼ਰਵਣ ਕਰਕੇ, ਬਾਣੀ ਨੂੰ ਗਾ ਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਸਫਲਾ ਬਣਾਉਣ ਦਾ ਜੋ ਆਪਾਂ ਰਲ ਮਿਲ ਕੇ ਯਤਨ ਕਰ ਰਹੇ ਹਾਂ। ਆਓ ਪਿਆਰ ਵਾਲਿਓ, ਕੁਝ ਸਮੇਂ ਦੇ ਲਈ ਜੋ ਪਾਵਨ ਅਸਥਾਨ ਦੇ ਉੱਪਰ ਅਰਦਾਸ ਦੀ ਜੋ ਗੁਰਮਤਿ ਵਿਚਾਰ ਚੱਲ ਰਹੀ ਹੈ, ਉਹਦੇ ਨਾਲ ਸਾਂਝ ਪਾਉਣ ਦਾ ਯਤਨ ਕਰੀਏ। ਪਿਛਲੇ ਦੀਵਾਨਾਂ ਦੇ ਵਿੱਚ ਆਪਾਂ ਵਿਚਾਰਿਆ ਸੀ ਕਿਸ ਤਰ੍ਹਾਂ ਸਿੱਖ ਹਰ ਰੋਜ਼ ਗੁਰੂ ਦੇ ਦਰ ਤੇ ਅਰਦਾਸ ਕਰਨ ਵੇਲੇ ਸਤਿਗੁਰਾਂ ਦੇ ਅੱਗੇ ਅਰਦਾਸ ਕਰਦਾ ਹੈ, ਮਾਲਕਾ ਕਿਰਪਾ ਕਰ ਮੇਰੀ ਝੋਲੀ ਦੇ ਵਿੱਚ ਸਿੱਖੀ ਦੀ ਦਾਤ ਪਾ, ਕੇਸਾਂ ਦੀ ਦਾਤ ਦਾ ਜੋ ਦਾਨ ਹੈ ਉਹ ਮੇਰੀ ਝੋਲੀ ਦੇ ਵਿੱਚ ਪਾਉਣਾ ਕਰ। ਤੇ ਤੀਸਰਾ ਜਿਹੜਾ ਦਾਨ ਹੈ ਉਹ ਮੰਗਦਾ ਹੈ ਰਹਿਤ ਦਾ ਦਾਨ। ਤੇ ਰਹਿਤ ਹੈ ਕੀ ਹੈ? ਜੇਕਰ ਸੌਖੇ ਤਰੀਕਾਂ ਦੇ ਵਿੱਚ ਵੇਖਿਆ ਜਾਵੇ ਤੇ ਰਹਿਤ ਦਾ ਅਰਥ ਹੁੰਦਾ ਹੈ ਮਰਿਆਦਾ, ਤਰਤੀਬ। ਕਿਸੇ ਚੀਜ਼ ਦੀ ਕੋਈ ਮਰਿਆਦਾ ਹੋਵੇ, ਕਿਸੇ ਚੀਜ਼ ਦੀ ਕੋਈ ਤਰਤੀਬ ਹੋਵੇ। ਤੇ ਅਕਸਰ ਕਈ ਵਾਰੀ ਸਾਡੇ ਮਨ ਦਾ ਇਹ ਸਵਾਲ ਹੁੰਦਾ ਹੈ, ਕਈ ਵਾਰੀ ਅਸੀਂ ਵੀ ਇਹ ਗੱਲ ਆਖਦੇ ਹਾਂ ਵੀ ਮਰਿਆਦਾ ਦੀ ਜ਼ਰੂਰਤ ਕੀ ਹੈ, ਕਿ ਮਰਿਆਦਾ ਤੋਂ ਬਿਨਾਂ ਵੀ ਇਹ ਕੰਮ ਚੱਲ ਸਕਦਾ ਹੈ, ਮਰਿਆਦਾ ਤੋਂ ਬਿਨਾਂ ਵੀ ਇਹ ਕੰਮ ਹੋ ਸਕਦਾ ਹੈ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਇਹ ਜਿੰਨੀ ਕਾਇਨਾਤ ਸੰਸਾਰ ਦੇ ਅੰਦਰ ਮਾਲਕ ਨੇ ਪੈਦਾ ਕੀਤੀ ਹੈ ਨਾ, ਇਹ ਜਿੰਨੀ ਕਾਇਨਾਤ ਹੈ ਸਭ ਕੁਝ ਉਹਦੀ ਮਰਿਆਦਾ ਦੇ ਵਿੱਚ ਚੱਲਦੀ ਪਈ ਹੈ। ਜਿਸ ਦਿਨ ਇਹ ਬੇਮਰਿਆਦਾ ਹੋ ਗਈ, ਉਸ ਦਿਨ ਇਹ ਚੀਜ਼ ਹੈ ਜਿਹੜੀ ਇਹ ਵਿਨਾਸ਼ ਦੇ ਵੱਲ ਜਾਣਾ ਸ਼ੁਰੂ ਕਰ ਦੇਵੇਗੀ। ਤੇ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਤੁਸੀਂ ਬਚਨ ਪੜ੍ਹੋ ਤੇ ਸਤਿਗੁਰੂ ਕਿਰਪਾ ਕਰਦੇ ਵੀ ਇੱਥੋਂ ਤੱਕ ਭਾਵੇਂ ਕੋਈ ਇਸ ਸੰਸਾਰ ਦੇ ਅੰਦਰ ਪੇੜ ਦਾ ਕੋਈ ਪੱਤਾ ਵੀ ਹਿੱਲਦਾ ਪਿਆ ਨਾ, ਉਹ ਵੀ ਮਰਿਆਦਾ ਦੇ ਅੰਦਰ ਹੈ।
ਜੋ ਕੁਝ ਪੈਦਾ ਕੀਤਾ ਸਭ ਕੁਝ ਮਰਿਆਦਾ ਦੇ ਅੰਦਰ ਪੈਦਾ ਕੀਤਾ। ਆਪਾਂ ਅੰਮ੍ਰਿਤ ਵੇਲੇ ਦੀਆਂ ਬਾਣੀਆਂ 'ਚ ਪੜ੍ਹਦੇ ਆ ਨਾ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੇ ਹੁਕਮ ਮਿਲੈ, ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਹੁਕਮੈ ਅੰਦਰ ਸਭ ਕੋ। ਇਹ ਮਰਿਆਦਾ ਹੈ ਵੀ ਜੋ ਕੁਝ ਹੈ ਸਭ ਕੁਝ ਮਰਿਆਦਾ ਦੇ ਵਿੱਚ ਚੱਲਦਾ ਪਿਆ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਜਿਸ ਦਿਨ ਬੰਦੇ ਨੂੰ ਪਤਾ ਲੱਗ ਗਿਆ ਨਾ ਵੀ ਹਰ ਚੀਜ਼ ਮਰਿਆਦਾ ਦੇ ਵਿੱਚ ਚੱਲਦੀ ਪਈ ਹੈ, ਪਰ ਮੈਂ ਬੇਮਰਿਆਦਾ ਹੋ ਕੇ, ਮੈਂ ਬੇਤਰਤੀਬਾ ਹੋ ਕੇ ਚੱਲਦਾ ਪਿਆ, ਤੇ ਸੱਚ ਜਾਣਿਓ ਬੇਤਰਤੀਬ ਹੋ ਕੇ ਚੱਲਿਆ ਹੋਇਆ, ਬੇਰਹਿਤ ਹੋ ਕੇ ਚੱਲਿਆ ਹੋਇਆ ਬੰਦਾ ਵਿਨਾਸ਼ ਦੇ ਵੱਲ ਜਾਣਾ ਸ਼ੁਰੂ ਕਰ ਦਿੰਦਾ ਹੈ। ਇਹ ਹਵਾਵਾਂ ਨੇ ਜਿਹੜੀਆਂ ਹਵਾਵਾਂ ਮਰਿਆਦਾ ਦੇ ਵਿੱਚ ਚੱਲਦੀਆਂ ਪਈਆਂ ਨੇ, ਜਿਸ ਦਿਨ ਇਹ ਹਵਾਵਾਂ ਹਨੇਰੀ ਦਾ ਰੂਪ ਲੈਂਦੀਆਂ ਨਾ, ਉਸ ਦਿਨ ਵੇਖੋ ਕਿੰਨੇ ਜ਼ੋਰਦਾਰ ਚੱਲਦੀਆਂ ਨੇ, ਕਿੰਨੇ ਤਗੜੇ ਤੋਂ ਤਗੜੇ ਜਿਹੜੇ ਰੁੱਖ ਨੇ, ਰੁੱਖਾਂ ਨੂੰ ਪੁੱਟ ਕੇ ਵਿਨਾਸ਼ ਕਰ ਦਿੰਦੀਆਂ ਨੇ, ਕਿੱਡਾ ਵੱਡਾ ਵਿਨਾਸ਼ ਕਰ ਦਿੰਦੀਆਂ ਨੇ। ਪਾਣੀ ਹੈ, ਪਾਣੀ ਜਦੋਂ ਬੇਤਰਤੀਬਾ ਹੋ ਜਾਂਦਾ ਹੈ, ਬੇਮਰਿਆਦਾ ਹੋ ਜਾਂਦਾ ਹੈ ਤੇ ਹੜ੍ਹਾਂ ਦਾ ਰੂਪ ਧਾਰਨ ਕਰ ਲੈਂਦਾ। ਜਦੋਂ ਹੜ੍ਹਾਂ ਦਾ ਰੂਪ ਧਾਰਨ ਕਰਦਾ ਕਿੰਨਾ ਨਾਸ਼ ਕਰਦਾ। ਅੱਗ ਹੈ, ਅੱਗ ਜਿੰਨੇ ਸਮੇਂ ਤੱਕ ਮਰਿਆਦਾ ਦੇ ਵਿੱਚ ਬਲ ਰਹੀ ਹੈ, ਓਨੇ ਸਮੇਂ ਤੱਕ ਤੁਸੀਂ ਉਹਦੇ ਵਿੱਚ ਪ੍ਰਸ਼ਾਦਾ ਵੀ ਤਿਆਰ ਕਰ ਸਕਦੇ ਹੋ, ਉਹਦੇ ਤੋਂ ਤੁਸੀਂ ਚਾਨਣ ਵੀ ਲੈ ਸਕਦੇ ਹੋ, ਉਹਦੇ ਤੋਂ ਤੁਸੀਂ ਸੇਕ ਵੀ ਲੈ ਸਕਦੇ ਹੋ। ਪਰ ਉਹੀ ਅੱਗ ਜਦੋਂ ਮਰਿਆਦਾ ਤੋਂ ਬਾਹਰ ਚਲੀ ਜਾਵੇਗੀ, ਕਾਬੂ ਤੋਂ ਬਾਹਰ ਚਲੀ ਜਾਂਦੀ ਹੈ, ਤੇ ਉਹੀ ਅੱਗ ਕਈ ਵਾਰੀ ਵਿਨਾਸ਼ ਦਾ ਕਾਰਨ ਵੀ ਬਣ ਜਾਂਦੀ ਹੈ। ਤੇ ਸਤਿਗੁਰੂ ਕਿਰਪਾ ਕਰਦੇ ਵੀ ਜੇ ਇਹ ਸਾਰਾ ਸੰਸਾਰ ਮਰਿਆਦਾ ਦੇ ਵਿੱਚ ਚੱਲਦਾ ਪਿਆ ਤੇ ਬੰਦੇ ਨੂੰ ਵੀ ਰਹਿਤ ਦੇ ਅੰਦਰ ਰਹਿਣਾ ਜ਼ਰੂਰੀ ਹੈ। ਦੋ ਤਰ੍ਹਾਂ ਦੀ ਰਹਿਤ ਹੈ, ਇੱਕ ਹੈ ਬਾਹਰ ਮੁਖੀ ਰਹਿਤ ਤੇ ਦੂਜੀ ਹੈ ਅੰਤਰਮੁਖੀ ਰਹਿਤ। ਤੇ ਦੋਵੇਂ ਰਹਿਤਾਂ ਦਾ ਜ਼ਿਕਰ ਮੇਰੇ ਸਤਿਗੁਰਾਂ ਨੇ ਆਪਣੀ ਬਾਣੀ ਦੇ ਵਿੱਚ ਕੀਤਾ ਵੀ ਆਪਾਂ ਗੁਰ ਇਤਿਹਾਸ ਦੇ ਵਿੱਚੋਂ ਸਤਿਗੁਰਾਂ ਤੋਂ ਕੁਰਬਾਨ ਇਸ ਗੱਲ ਤੋਂ ਜਾਈਏ ਵੀ ਸੱਚੇ ਪਾਤਸ਼ਾਹ ਅਸੀਂ ਸੰਸਾਰ ਦੇ ਅੰਦਰ ਰਹਿ ਕੇ ਮਰਿਆਦਾ ਦੇ ਵਿੱਚ ਕਿਵੇਂ ਰਹਿਣਾ ਹੈ ਤੇ ਅੰਤਰਮੁਖੀ ਰਹਿਤ ਕਿਵੇਂ ਰੱਖ ਸਕਦੇ ਹਾਂ ਤੇ ਬਾਹਰਮੁਖੀ ਰਹਿਤ ਕਿਵੇਂ ਰੱਖ ਸਕਦੇ ਹਾਂ, ਇਹਦਾ ਜ਼ਿਕਰ ਆਪਾਂ ਗੁਰ ਇਤਿਹਾਸ ਦੇ ਵਿੱਚੋਂ ਜ਼ਰੂਰ ਪੜ੍ਹਦੇ ਹਾਂ। ਔਰ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਜ਼ਿਕਰ ਕਰ ਲਈਏ। ਸੁਣਨਾ ਮਾੜਾ ਨਹੀਂ ਹੁੰਦਾ, ਸੁਣਨਾ ਮਾੜਾ ਨਹੀਂ ਹੁੰਦਾ। ਜਦੋਂ ਤੱਕ ਬੰਦਾ ਮਰਿਆਦਾ ਦੇ ਵਿੱਚ ਰਹਿ ਕੇ, ਤਰਤੀਬ ਦੇ ਵਿੱਚ ਰਹਿ ਕੇ ਸੁਣਦਾ ਪਿਆ, ਤੇ ਇਸੇ ਹੀ ਸੁਣਨ ਦੇ ਬਾਰੇ ਸਤਿਗੁਰਾਂ ਨੇ ਆਪਣੀ ਬਾਣੀ ਦੇ ਅੰਦਰ ਚਾਰ ਪੌੜੀਆਂ ਸੁਣਨ ਦੀ ਗੱਲ ਜ਼ਿਕਰ ਕੀਤੀ। ਜਪਜੀ ਸਾਹਿਬ ਦੇ ਵਿੱਚ ਚਾਰ ਪੌੜੀਆਂ ਸੁਣਨ ਦੀ ਗੱਲ ਕੀਤੀ।
ਤੇ ਇੱਥੋਂ ਤੱਕ ਇਹ ਗੱਲ ਆਖੀ ਵੀ ਕਹਿਣ ਲੱਗੇ ਵੀ ਜਦੋਂ ਤੂੰ ਸੁਣਨਾ ਸ਼ੁਰੂ ਕਰ ਦੇਵੇਂਗਾ ਨਾ ਮਰਿਆਦਾ ਦੇ ਵਿੱਚ ਰਹਿ ਕੇ, ਇਹੀ ਸੁਣਨਾ ਤੇਰੇ ਅੰਦਰ ਖੜਾਓ ਵੀ ਪੈਦਾ ਕਰ ਦੇਵੇਗਾ, ਤੇਰੇ ਅੰਦਰ ਖੁਸ਼ੀ ਪੈਦਾ ਕਰ ਦੇਵੇਗਾ। ਇਹੀ ਪੜ੍ਹਦੇ ਆ ਨਾ, ਨਾਨਕ ਭਗਤਾਂ ਸਦਾ ਵਿਗਾਸ ਸੁਣਿਐ ਦੁੱਖ ਪਾਪ ਕਾ। ਤੇ ਜਦੋਂ ਸੁਣਨਾ ਸ਼ੁਰੂ ਕਰ ਦਿੱਤਾ, ਸਹੀ ਸੁਣਨਾ ਸ਼ੁਰੂ ਕਰ ਦਿੱਤਾ, ਫਿਰ ਕੀ ਹੋਵੇਗਾ? ਕਹਿੰਦੇ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਜਾਵੇਗਾ। ਆਪਾਂ ਹੁਣ ਆਨੰਦ ਸਾਹਿਬ ਦੀ ਬਾਣੀ ਪੜ੍ਹੀ, ਉਹਦੇ ਵਿੱਚ ਅਸਲੀ ਕੰਨਾਂ ਦੀ ਮਰਿਆਦਾ ਦੱਸੀ ਵੀ ਕੰਨਾਂ ਨੇ ਸੁਣਨਾ ਕੀ ਹੈ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੈ, ਪੜੋ ਨਾਲ ਪੜੋ ਆ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੈ, ਸਾਚੈ ਸੁਣਨੈ ਨੋ ਪਠਾਈ ਸ਼ਰੀਰ ਲਾਈ ਸੁਣੋ ਸਤ। ਕਿਹਦੇ ਕਰਕੇ ਸਰੀਰ ਦੇ ਨਾਲ ਲਾਈ ਹੈ ਵੀ ਸੁਣੋ ਸਤ। ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ। ਤੇ ਦੱਸ ਦਿੱਤਾ ਨਾ ਵੀ ਸੁਣਨਾ ਕੀ ਹੈ। ਪਰ ਜਦੋਂ ਕੰਨ ਬੇਮਰਿਆਦਾ ਹੋ ਕੇ ਸੁਣਦਾ ਹੈ ਤੇ ਇਸੇ ਕੰਨਾਂ ਦੇ ਨਾਲ ਬੰਦਾ ਮਾੜਾ ਵੀ ਸੁਣਦਾ ਹੈ, ਇਸੇ ਹੀ ਕੰਨਾਂ ਦੇ ਨਾਲ ਨਿੰਦਿਆ ਵੀ ਸੁਣਦਾ ਹੈ, ਇਸੇ ਹੀ ਕੰਨਾਂ ਦੇ ਨਾਲ ਚੁਗਲੀ ਵੀ ਸੁਣਦਾ ਹੈ, ਇਸੇ ਹੀ ਕੰਨਾਂ ਦੇ ਨਾਲ ਜਦੋਂ ਕਿਸੇ ਦੇ ਕੋਲੋਂ ਮਾੜਾ ਪਿਆ ਸੁਣਦਾ ਹੈ ਤੇ ਕਈ ਵਾਰੀ ਇਹੀ ਸੁਣਨਾ ਬੰਦੇ ਨੂੰ ਬੇਮਰਿਆਦਾ ਤੋਂ ਲੈ ਕੇ ਵਿਨਾਸ਼ ਦਾ ਕਾਰਨ ਵੀ ਬਣਾ ਸਕਦੀ ਹੈ। ਤੇ ਕਈ ਵਾਰੀ ਗਲਤ ਸੁਣਿਆ ਹੋਇਆ ਬੰਦੇ ਨੂੰ ਮੌਤ ਦੇ ਘਾਟ ਵੀ ਉਤਾਰ ਦਿੰਦਾ ਹੈ, ਕੋਈ ਝਗੜੇ ਵੀ ਪੈਦਾ ਕਰ ਦਿੰਦਾ ਘਰ ਦੇ ਵਿੱਚ। ਇਸੇ ਕਰਕੇ ਗੱਲ ਦਾ ਧਿਆਨ ਰੱਖਿਆ ਜੇ, ਮਾਲਕ ਨੇ ਵੇਖਣ ਲਈ ਦੋ ਅੱਖਾਂ ਦਿੱਤੀਆਂ ਨੇ, ਸੁਣਨ ਲਈ ਦੋ ਕੰਨ ਦਿੱਤੇ ਨੇ ਤੇ ਜ਼ੁਬਾਨ ਇੱਕ ਦਿੱਤੀ ਹੈ। ਉਹ ਕਹਿੰਦੇ ਪਹਿਲਾਂ ਦੋ ਅੱਖਾਂ ਦੇ ਨਾਲ ਵੇਖ, ਦੋ ਕੰਨਾਂ ਦੇ ਨਾਲ ਸੁਣ। ਕਿਤੇ ਇਹ ਨਾ ਹੋਵੇ ਕਈ ਵਾਰੀ ਵੇਖਿਆ ਗਲਤ ਹੋ ਸਕਦਾ ਹੈ, ਇਕੱਲਾ ਸੁਣਿਆ ਗਲਤ ਹੋ ਸਕਦਾ ਹੈ, ਤੇ ਇਸ ਜ਼ੁਬਾਨ ਦੇ ਵਿੱਚੋਂ ਬਾਅਦ ਦੇ ਵਿੱਚ ਬੋਲੀ। ਪਹਿਲਾਂ ਦੋ ਅੱਖਾਂ ਨਾਲ ਚੰਗੀ ਤਰ੍ਹਾਂ ਵੇਖ, ਦੋ ਕੰਨਾਂ ਦੇ ਨਾਲ ਚੰਗੀ ਤਰ੍ਹਾਂ ਸੁਣ ਤੇ ਉਹਦੇ ਤੋਂ ਬਾਅਦ ਜ਼ੁਬਾਨ ਦੇ ਰਾਹੀਂ ਬੋਲੀ। ਤੇ ਜਦੋਂ ਸੁਣਨਾ ਬੇਤਰਤੀਬ ਹੋ ਜਾਂਦਾ ਹੈ, ਬੇਮਰਿਆਦਾ ਹੋ ਜਾਂਦਾ ਹੈ, ਆਪਾਂ ਰਹਿਤ ਦੀ ਗੱਲ ਕਰਦੇ ਪਏ ਹਾਂ ਵੀ ਰਹਿਤ ਕਿਉਂ ਜ਼ਰੂਰੀ ਹੈ, ਤਰਤੀਬ ਹੋ ਜਾਂਦਾ ਹੈ ਤੇ ਉਹੀ ਜਿਹੜਾ ਸੁਣਨਾ ਬੰਦੇ ਨੂੰ ਮੌਤ ਦੇ ਘਾਟ ਵੀ ਲੈ ਜਾਂਦਾ ਹੈ। ਹੁਣ ਹਿਰਨ ਨੂੰ ਜਿਹੜਾ ਕੰਡੇ ਹੇੜੇ ਦਾ ਸਵਾਦ ਹੁੰਦਾ ਹੈ, ਉਂਝ ਜੰਗਲ ਦੇ ਵਿੱਚ ਹਿਰਨ ਲਗਾ ਫਿਰਦਾ, ਉਹਦੇ ਲਈ ਖਾਣ ਦੇ ਲਈ ਬੜਾ ਕੁਝ ਹੁੰਦਾ ਹੈ, ਬੜੀਆਂ ਆਵਾਜ਼ਾਂ ਹੁੰਦੀਆਂ ਨੇ ਉਹਦੇ ਕੰਨ ਦੇ ਵਿੱਚ ਪੈਂਦੀਆਂ, ਕੰਨੀ ਆਵਾਜ਼ਾਂ ਬੜੀਆਂ ਪੈਂਦੀਆਂ ਨੇ। ਪਰ ਸ਼ਿਕਾਰੀ ਨੂੰ ਇਸ ਗੱਲ ਦਾ ਪਤਾ ਹੈ ਵੀ ਜੇਕਰ ਹਿਰਨ ਨੂੰ ਆਪਣੇ ਅਧੀਨ ਕਰਨਾ ਹੈ, ਆਪਣੇ ਕੰਟਰੋਲ ਦੇ ਵਿੱਚ ਕਰਨਾ ਹੈ, ਤੇ ਇਹਨੂੰ ਕੰਡੇ ਹੇੜੇ ਦੀ ਆਵਾਜ਼ ਸੁਣਾਈ ਜਾਵੇ। ਔਰ ਜਦੋਂ ਉਹਨੂੰ ਕਾਬੂ ਦੇ ਵਿੱਚ ਕਰਨਾ, ਉਹਦਾ ਸ਼ਿਕਾਰ ਕਰਨਾ, ਉਹ ਕੀ ਕਰਦਾ ਵੀ ਕੰਡੇ ਹੇੜੇ ਦੀ ਜਿਹੜੀ ਆਵਾਜ਼ ਹੈ ਉਹ ਕਰਦਾ ਹੈ। ਤੇ ਹਿਰਨ ਇੰਨਾ ਕੁ ਉਸ ਸ਼ਕਤੀ ਦੇ ਵਿੱਚ, ਸੁਣਨ ਦੀ ਸ਼ਕਤੀ ਦੇ ਵਿੱਚ ਇੰਨਾ ਕੁ ਲੀਨ ਹੋ ਜਾਂਦਾ ਹੈ ਵੀ ਉਹ ਆਪਣੇ ਆਪ ਨੂੰ ਸ਼ਿਕਾਰੀ ਦੇ ਅਧੀਨ ਕਰ ਦਿੰਦਾ ਤੇ ਉਸ ਨੂੰ ਮੌਤ ਦੇ ਘਾਟ ਵੀ ਉਤਾਰਿਆ ਜਾਂਦਾ ਹੈ।
ਇਥੋਂ ਤੱਕ ਵੀ ਜੇਕਰ ਸੁਣਨਾ ਹੈ, ਜਦੋਂ ਤੱਕ ਤਰਤੀਬ ਦੇ ਵਿੱਚ ਸੁਣਦਾ ਪਿਆ, ਅਨੇਕਾਂ ਆਵਾਜ਼ਾਂ ਪਈਆਂ ਕੰਨਾਂ 'ਚ ਪੈ ਰਹੀਆਂ ਨੇ, ਪਰ ਆਰਾਮ ਦੇ ਨਾਲ ਜੰਗਲ ਦੇ ਵਿੱਚ ਲਗਾ ਫਿਰਦਾ। ਜਦੋਂ ਉਹੀ ਸੁਣਨ ਸ਼ਕਤੀ ਬੇਤਰਤੀਬ ਹੋ ਗਈ, ਮਰਿਆਦਾ ਤੋਂ ਬਾਹਰ ਚਲੀ ਗਈ, ਤੇ ਉਹੀ ਚੀਜ਼ ਹਿਰਨ ਨੂੰ ਅੱਜ ਮੌਤ ਦੇ ਘਾਟ ਉਤਾਰਦੀ ਪਈ ਹੈ। ਤੇ ਦੇਖਣਾ ਮਾੜਾ ਨਹੀਂ ਹੈ। ਦੂਸਰੀ ਗੱਲ, ਦੇਖਣਾ ਮਾੜਾ ਨਹੀਂ। ਇਹ ਮਾਲਕ ਨੇ ਜੋ ਅੱਖਾਂ ਦਿੱਤੀਆਂ ਨੇ ਨਾ, ਇਹ ਸਾਨੂੰ ਵੇਖਣ ਲਈ ਦਿੱਤੀਆਂ ਨੇ। ਉਹ ਕੀ, ਇਹ ਜਿੰਨਾ ਸੰਸਾਰ ਹੈ ਮਾਲਕ ਦਾ ਬਣਾਇਆ ਹੋਇਆ, ਕਾਇਨਾਤ ਕਿੰਨੀ ਖੂਬਸੂਰਤ ਹੈ, ਕਿੰਨੀ ਸੋਹਣੀ ਹੈ, ਇਹ ਵੇਖਣ ਲਈ ਮਿਲੀ ਹੈ। ਤੇ ਪਰ ਵਿੰਦਾ ਕੀ ਹੈ ਬੰਦਾ? ਇਸ ਦੇ ਨਾਲ ਪਰਾਇਆ ਧਨ ਤੱਕਦਾ, ਇਹਦੇ ਨਾਲ ਮਾੜਾ ਵੇਖਦਾ, ਅੱਖਾਂ ਦੇ ਨਾਲ ਮਾੜਾ ਵੇਖਿਆ ਹੋਇਆ ਕਈ ਵਾਰੀ ਮਨ ਦੇ ਵਿੱਚ, ਸੁਰਤ ਦੇ ਵਿੱਚ ਮਾੜੇ ਖਿਆਲ ਪੈਦਾ ਕਰ ਦਿੰਦਾ ਹੈ। ਪਰ ਸਤਿਗੁਰ ਦੀ ਬਾਣੀ ਕੀ ਆਖਦੀ ਹੈ? ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ, ਇਹ ਵਿਸ ਸੰਸਾਰ ਤੁਮ ਦੇਖਦੇ। ਹੁਣ ਕੁਝ ਅੱਖਾਂ ਇਹੋ ਜਿਹੀਆਂ ਨੇ ਵੀ ਜਿਹੜੀਆਂ ਇਸ ਸੰਸਾਰ ਦੇ ਵਿੱਚੋਂ ਜ਼ਹਿਰ ਪਈਆਂ ਲੱਭਦੀਆਂ ਨੇ। ਕੁਝ ਅੱਖਾਂ ਇਸੇ ਸੰਸਾਰ ਨੂੰ ਵਿਸ ਦੇ ਰੂਪ ਦੇ ਵਿੱਚ ਵੇਖਦੀਆਂ ਪਈਆਂ ਨੇ, ਜ਼ਹਿਰ ਦੇ ਰੂਪ ਦੇ ਵਿੱਚ ਵੇਖਦੀਆਂ ਪਈਆਂ। ਪਰ ਸਤਿਗੁਰੂ ਕਿਰਪਾ ਕਰਦੇ ਵੀ ਜਿਹੜੇ ਰਹਿਤ ਦੇ ਵਿੱਚ ਰਹਿ ਕੇ ਵੇਖਦਾ ਹੈ, ਮਰਿਆਦਾ ਦੇ ਵਿੱਚ ਰਹਿ ਕੇ ਵੇਖਦਾ ਹੈ, ਉਹੀ ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਉਹਨੂੰ ਇਸੇ ਹੀ ਸੰਸਾਰ ਦੇ ਵਿੱਚੋਂ ਹਰੀ ਦਾ ਰੂਪ ਵੀ ਨਜ਼ਰੀ ਆਉਣਾ ਸ਼ੁਰੂ ਹੋ ਜਾਂਦਾ ਹੈ, ਕਿ ਮਰਿਆਦਾ ਦੇ ਵਿੱਚ ਬਹਿ ਕੇ ਵੇਖਦੀਆਂ ਪਈਆਂ ਨੇ। ਤੇ ਕਈ ਵਾਰੀ ਵੇਖਿਆ ਹੋਇਆ ਵੀ ਬੰਦੇ ਨੂੰ ਜਦੋਂ ਮਾੜਾ ਵੇਖਦਾ, ਬੇਮਰਿਆਦਾ ਹੋ ਕੇ ਵੇਖਦਾ, ਤੇ ਉਸ ਨੂੰ ਮੌਤ ਦੇ ਵੱਲ ਲੈ ਜਾਂਦੀ ਹੈ। ਹੁਣ ਪਤੰਗਾ ਜਿਹੜਾ, ਉਹਦੀ ਪ੍ਰੀਤ ਹੈ ਜਿਹੜੀ, ਉਹ ਪ੍ਰੀਤ ਚਾਨਣ ਦੇ ਨਾਲ ਹੈ। ਹੁਣ ਜਿਸ ਜਗ੍ਹਾ ਦੇ ਉੱਤੇ ਦੀਵਾ ਬਲਦਾ ਹੋਵੇਗਾ, ਦੀਵੇ ਨੂੰ ਵੇਖ ਕੇ ਪਤੰਗਾ ਦੌੜਿਆ ਆਉਂਦਾ ਤੇ ਆਪਣਾ ਆਪ ਉਸ ਜਗ੍ਹਾ ਦੇ ਉੱਤੇ ਜਿਹੜਾ ਸਮਰਪਿਤ ਕਰ ਦਿੰਦਾ, ਭੇਟ ਕਰ ਦਿੰਦਾ। ਤੇ ਸਤਿਗੁਰੂ ਇਹ ਗੱਲ ਆਖਦੇ, ਕਹਿਣ ਲੱਗੇ ਵੀ ਉਹੀ ਦੀਵਾ, ਉਹੀ ਚਾਨਣ ਜਦੋਂ ਪਤੰਗੇ ਨੇ ਵੇਖਿਆ, ਉਹ ਬੇਮਰਿਆਦਾ ਹੋਇਆ ਤੇ ਦੀਵੇ ਦੀ ਲੋਅ ਦੇ ਨੇੜੇ ਆਇਆ, ਤੇ ਉਸੇ ਹੀ ਦੀਵੇ ਨੇ ਉਹਨੂੰ ਸਾੜ ਕੇ ਸੁਆਹ ਕਰ ਦਿੱਤਾ। ਤੇ ਇਹੀ ਹੁੰਦਾ ਹੈ, ਕਈ ਵਾਰੀ ਵੇਖਦੇ ਕੁਝ ਹੋਰ ਹੁੰਦੇ ਆ ਤੇ ਉਹ ਵੇਖਦਿਆਂ ਵੇਖਦਿਆਂ ਅੰਦਰ ਇੰਨੇ ਕੁ ਮਾੜੇ ਖਿਆਲ ਕਰ ਦਿੰਦਾ, ਬੰਦੇ ਨੂੰ ਆਤਮਿਕ ਮੌਤੇ ਮਾਰ ਕੇ ਰੱਖ ਦਿੰਦਾ ਹੈ। ਪਰ ਸਤਿਗੁਰੂ ਨੇ ਦੱਸਿਆ ਵੀ ਇਹ ਨਹੀਂ ਵੇਖਣਾ, ਇਹ ਵਿਸ ਸੰਸਾਰ ਨਹੀਂ ਤੁਸੀਂ ਵੇਖਣਾ, ਇਹਦੇ ਵਿੱਚੋਂ ਜੇਕਰ ਵੇਖਣਾ ਤੇ ਚੰਗਾ ਵੇਖੋ। ਇਹ ਅੱਖਾਂ ਮਾਲਕ ਨੇ ਦਿੱਤੀਆਂ ਨੇ, ਇਹ ਕੁਦਰਤ ਨੂੰ, ਕਾਇਨਾਤ ਨੂੰ ਵੇਖਣ ਦੇ ਲਈ ਦਿੱਤੀਆਂ ਨੇ। ਤੀਜੀ ਗੱਲ, ਇਹ ਜ਼ੁਬਾਨ ਮਾਲਕ ਨੇ ਦਿੱਤੀ ਹੈ ਨਾ, ਜ਼ੁਬਾਨ ਦੀ ਵੀ ਕੋਈ ਮਰਿਆਦਾ ਹੈ। ਜਦੋਂ ਤੱਕ ਇਹ ਮਰਿਆਦਾ ਦੇ ਵਿੱਚ ਰਹਿ ਕੇ ਬੋਲੇਗੀ, ਮਰਿਆਦਾ ਦੇ ਵਿੱਚ ਰਹਿ ਕੇ ਸਵਾਦ ਚੱਖੇਗੀ, ਤੇ ਬੰਦੇ ਦਾ ਸਰੀਰ ਵੀ ਸੈੱਟ ਰਹੇਗਾ ਤੇ ਬੰਦੇ ਦੀ ਸੋਚ ਵੀ ਸੈੱਟ ਰਹੇਗੀ। ਉਹ ਕਿਵੇਂ?
ਇਸੇ ਹੀ ਜ਼ੁਬਾਨ ਦੇ ਨਾਲ, ਇਸੇ ਹੀ ਜੀਭ ਦੇ ਨਾਲ ਬੰਦਾ ਸਵਾਦ ਨੂੰ ਚੱਖਦਾ, ਉਹਨੂੰ ਸਵਾਦ ਚੱਖ ਕੇ ਪਤਾ ਲੱਗ ਜਾਂਦਾ ਇਹ ਸਲੂਣਾ ਹੈ, ਇਹ ਲੂਣਾ ਹੈ, ਇਹ ਮਿੱਠਾ ਹੈ, ਇਹਦੇ ਵਿੱਚ ਇਹ ਕੌੜਾ ਹੈ, ਇਹ ਜ਼ਹਿਰ ਹੈ, ਪਤਾ ਚੱਲ ਜਾਂਦਾ ਹੈ ਨਾ ਇਹ ਜੀਭ ਦੇ ਨਾਲ। ਪਰ ਜਦੋਂ ਇਹੀ ਜੀਭ ਬੇਸਵਾਦੀ ਹੋ ਜਾਂਦੀ ਹੈ, ਬੇਤਰਤੀਬੀ ਹੋ ਜਾਂਦੀ ਹੈ, ਅੰਦਰ ਲਾਲਚ ਪੈਦਾ ਕਰ ਦਿੰਦੀ ਹੈ, ਤੇ ਇਹੀ ਜੀਭ ਕਿਸੇ ਜੀਵ ਦੇ ਲਈ ਮੌਤ ਦਾ ਵੀ ਕਾਰਨ ਬਣ ਸਕਦੀ ਹੈ। ਹੁਣ ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ, ਵੈਸੇ ਤੇ ਬਿਆਲੀ ਲੱਖ ਜਿਹੜੇ ਜੀਵ ਨੇ ਉਹ ਪਾਣੀ ਦੇ ਵਿੱਚ ਰਹਿੰਦੇ ਨੇ, ਤੇ ਪਾਣੀ ਦੇ ਵਿੱਚ ਰਹਿੰਦਿਆਂ ਹੋਇਆਂ ਹੁਣ ਮੱਛੀ ਨੂੰ ਹਰ ਤਰ੍ਹਾਂ ਦੀ ਖੁਰਾਕ ਵੀ ਮਿਲਦੀ ਹੈ, ਪਰ ਜਦੋਂ ਤੱਕ ਉਹ ਮਰਿਆਦਾ ਦੇ ਵਿੱਚ ਰਹਿ ਰਹੀ ਹੈ ਤੇ ਉਹ ਬੜੇ ਆਰਾਮ ਦੇ ਨਾਲ ਜੀਵਨ ਪਈ ਜਿਉਂਦੀ ਹੈ। ਤੇ ਜਦੋਂ ਉਸੇ ਹੀ ਜੀਭ ਨੇ ਬੇਤਰਤੀਬ ਹੋ ਗਈ, ਬੇਮਰਿਆਦਾ ਹੋ ਗਈ, ਤੇ ਫਿਰ ਕੀ ਹੋਇਆ? ਉਸੇ ਹੀ ਮੱਛੀ ਨੂੰ ਜਿਹੜਾ ਕੀ ਹੈ ਸ਼ਿਕਾਰੀ ਹੈ ਜਦੋਂ ਪਕੜਦਾ, ਉਹ ਕੀ ਕਰਦਾ? ਕੁੰਡੀ ਦੇ ਅੱਗੇ ਥੋੜ੍ਹਾ ਜਿਹਾ ਮਾਸ ਲਾ ਦਿੰਦਾ ਹੈ। ਤੇ ਜਦੋਂ ਮਾਸ ਲਾਉਂਦਾ ਤੇ ਜਦੋਂ ਮੱਛੀ ਉਸ ਮਾਸ ਨੂੰ ਖਾਣ ਦੇ ਲਈ ਆਉਂਦੀ ਹੈ, ਉਹ ਆਪਣੀ ਮੂੰਹ ਦੇ ਵਿੱਚ ਪਾਉਂਦੀ ਹੈ ਤੇ ਨਾਲੋਂ ਨਾਲ ਉਸ ਕੁੰਡੀ ਦੇ ਵਿੱਚ ਅੜ ਜਾਂਦੀ ਹੈ ਤੇ ਕਿਸੇ ਦੀ ਮੌਤ ਦਾ ਸ਼ਿਕਾਰ ਬਣ ਜਾਂਦੀ ਹੈ। ਤੇ ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਵੀ ਕਈ ਵਾਰੀ ਬੰਦੇ ਦੀ ਜੀਭ ਦਾ ਜਿਹੜਾ ਸਵਾਦ ਹੈ, ਇਹ ਵੀ ਬੰਦੇ ਦੇ ਅੰਦਰ ਜਿਹੜੇ ਖੁਆਰ ਹੈ ਖੁਆਰ ਕਰ ਦਿੰਦਾ ਹੈ, ਬੰਦੇ ਦੇ ਅੰਦਰ ਵਿਕਾਰ ਪੈਦਾ ਕਰ ਦਿੰਦਾ ਹੈ। ਇਸੇ ਕਰਕੇ ਸਤਿਗੁਰਾਂ ਨੇ ਬਾਬੇ ਬਾਣੀ ਦੇ ਅੰਦਰ ਆਖੀ ਸੀ, ਕਹਿੰਦੇ ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਖੁਆਰ। ਵੀ ਕਹਿਣ ਲੱਗੇ ਇਹੋ ਜਿਹਾ ਨਾ ਖਾਈਏ, ਬੇਤਰਤੀਬਾ ਹੋ ਕੇ ਨਾ ਖਾਈਏ, ਜਿਸ ਦੇ ਖਾਣ ਦੇ ਨਾਲ ਅੰਦਰ ਵਿਕਾਰ ਪੈਦਾ ਹੋ ਜਾਣ, ਅੰਦਰ ਮਾੜੀ ਸੋਚ ਪੈਦਾ ਹੋ ਜਾਵੇ, ਇਸ ਸਰੀਰ ਨੂੰ ਬਿਮਾਰੀਆਂ ਦਾ ਰੂਪ ਲੈ ਜਾਣ। ਤੇ ਪੰਜਵੀਂ ਗੱਲ ਉਹਨਾਂ ਨੇ ਆਖੀ ਵੀ ਸਪਰਸ਼ਤਾ ਦੀ। ਹੁਣ ਸਰੀਰ ਦੇ ਉੱਤੇ ਮਾਲਕ ਨੇ ਇੱਕ ਦਾਤ ਬੜੀ ਵੱਡੀ ਦਿੱਤੀ ਹੈ ਸਾਨੂੰ ਸਾਰਿਆਂ ਨੂੰ। ਸਾਡੇ ਸਰੀਰ ਦੇ ਉੱਤੇ ਕੀੜੀ ਵੀ ਚੱਲਦੀ ਹੋਵੇ ਨਾ, ਕੀੜੀ ਦਾ ਵੀ ਸਾਨੂੰ ਪਤਾ ਲੱਗ ਜਾਂਦਾ ਸਾਡੇ ਸਰੀਰ ਦੇ ਉੱਤੇ ਕੋਈ ਜੀਵ ਚੱਲਦਾ ਪਿਆ। ਕੋਈ ਖਾਰਸ਼ ਹੁੰਦੀ ਹੈ, ਨਾਲੋਂ ਨਾਲ ਸਾਡੀ ਮਨ ਮਾਈਂਡ ਨੂੰ ਸਿੱਧਾ ਮੈਸੇਜ ਚਲਾ ਜਾਂਦਾ ਫਲਾਣੀ ਜਗ੍ਹਾ ਖਾਰਸ਼ ਹੋ ਰਹੀ ਹੈ, ਕਿਉਂਕਿ ਸਪਰਸ਼ ਤਾਂ ਹੈ ਨਾ, ਕੋਈ ਮਾੜਾ ਜਿਹਾ ਟੱਚ ਕੋਈ ਚੀਜ਼ ਹੁੰਦੀ ਹੈ ਪਤਾ ਚੱਲ ਜਾਂਦਾ ਹੈ। ਪਰ ਇਹੀ ਸਪਰਸ਼ਤਾ ਕਿਸੇ ਨੂੰ ਮੌਤ ਦੇ ਵੱਲ ਵੀ ਲੈ ਕੇ ਜਾ ਰਹੀ ਹੈ। ਹਾਥੀ ਹੈ ਜਿਹੜਾ, ਉਹ ਹੁਣ ਉਹਨੂੰ ਜਿਹੜਾ ਰੋਗ ਲੱਗਿਆ ਉਹ ਸਪਰਸ਼ਤਾ ਦਾ ਰੋਗ ਲੱਗਾ। ਉਸੇ ਸਪਰਸ਼ਤਾ ਦੇ ਅਧੀਨ ਆ ਕੇ ਸ਼ਿਕਾਰੀ ਦੇ ਅਧੀਨ ਆ ਜਾਂਦਾ, ਮਹਾਵਤ ਦੇ ਅਧੀਨ ਆ ਜਾਂਦਾ, ਤੇ ਸਾਰੀ ਜ਼ਿੰਦਗੀ ਫਿਰ ਉਸ ਨੂੰ ਆਪਣੇ ਸਿਰ ਦੇ ਉੱਤੇ ਕੁੰਡੇ ਖਾਣੇ ਪੈਂਦੇ ਨੇ, ਉਹਦੇ ਹੁਕਮ ਦੇ ਵਿੱਚ ਚੱਲਣਾ ਪੈਂਦਾ ਹੈ। ਕਹਿਣ ਤੋਂ ਭਾਵ ਇਹ ਹੈ ਵੀ ਇਹ ਸਭ ਚੀਜ਼ਾਂ ਨੇ, ਭਾਵੇਂ ਕੋਈ ਹਵਾ ਹੈ, ਭਾਵੇਂ ਕੋਈ ਪਾਣੀ ਹੈ, ਭਾਵੇਂ ਕੋਈ ਅੱਗ ਹੈ, ਭਾਵੇਂ ਕੋਈ ਜੀਵ ਹੈ, ਸਭ ਕੁਝ ਉਹਦੀ ਰਹਿਤ ਦੇ ਵਿੱਚ, ਮਰਿਆਦਾ ਦੇ ਵਿੱਚ ਚੱਲਦਾ ਪਿਆ ਹੈ। ਪਰ ਆਪਾਂ ਕਦੇ ਇਹ ਸੁਣਿਆ ਵੀ ਕੁੱਤੇ ਨੂੰ ਇਹ ਗੱਲ ਕਹਿਣੀ ਪਈ ਕੁੱਤਿਆ ਤੂੰ ਕੁੱਤਾ ਬਣ ਜਾ?
ਕਿਸੇ ਖੋਤੇ ਨੂੰ ਇਹ ਗੱਲ ਕਹਿਣੀ ਵੀ ਖੋਤਿਆ ਤੂੰ ਖੋਤਾ ਬਣ ਜਾ, ਜਾਨਵਰ ਨੂੰ ਕਹਿਣਾ ਪਵੇ ਜਾਨਵਰਾ ਤੂੰ ਜਾਨਵਰ ਬਣ ਜਾ, ਪਰ ਬੰਦੇ ਨੂੰ ਇਹ ਗੱਲ ਕਹਿਣੀ ਪੈਂਦੀ ਹੈ ਬੰਦਿਆ ਤੂੰ ਬੰਦਾ ਬਣ ਜਾ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਉਹ ਰਹਿਤ ਦੇ ਵਿੱਚ ਨਹੀਂ ਰਹਿ ਰਿਹਾ, ਉਹ ਮਰਿਆਦਾ ਦੇ ਵਿੱਚ ਨਹੀਂ ਰਹਿ ਰਿਹਾ, ਉਹ ਮਰਿਆਦਾ ਤੋਂ ਬਾਹਰ ਜਾ ਰਿਹਾ। ਇਸੇ ਕਰਕੇ ਸਤਿਗੁਰਾਂ ਨੇ ਗੱਲ ਕਹਿਣੀ ਪਈ, ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੈ ਦਿਨ ਰਾਤ। ਕਹਿੰਦੇ ਵੇਖਣ ਲਈ ਬੜਾ ਵਧੀਆ ਬੰਦਾ ਲੱਗਦਾ ਪਿਆ, ਇਦਾਂ ਲੱਗਦਾ ਵੀ ਸਾਹਮਣੇ ਪ੍ਰਾਣੀ ਲਗਾ ਹੁੰਦਾ ਹੈ, ਪਰ ਜਦੋਂ ਉਹਦੀਆਂ ਕਰਤੂਤਾਂ ਨੂੰ ਵੇਖੀਏ, ਕਰਤੂਤਾਂ ਤੋਂ ਇਦਾਂ ਮਹਿਸੂਸ ਹੁੰਦਾ ਵੀ ਇਹਦੇ ਤੋਂ ਵੱਡਾ ਕੋਈ ਜਾਨਵਰ ਹੀ ਨਹੀਂ ਹੋ ਸਕਦਾ, ਕਿਉਂਕਿ ਕਰਮ ਇਹੋ ਜਿਹੇ ਨੇ ਨਾ ਬੰਦੇ ਦੇ, ਕੰਮ ਇਹੋ ਜਿਹੇ, ਕਰਤੂਤਾਂ ਇਹੋ ਜਿਹੀਆਂ ਨੇ। ਪਰ ਸਤਿਗੁਰੂ ਇਹ ਕਿਰਪਾ ਕਰਦੇ ਵੀ ਹਰ ਰੋਜ਼ ਜਦੋਂ ਅਰਦਾਸ ਸਿੱਖ ਕਰਦਾ ਤੇ ਅਰਦਾਸ ਕਰਨ ਵੇਲੇ ਗੱਲ ਆਖਦਾ, ਸੱਚੇ ਪਾਤਸ਼ਾਹ ਜਿੱਥੇ ਤੂੰ ਹੁਣ ਤੱਕ ਮੈਨੂੰ ਸਿੱਖੀ ਦੀ ਦਾਤ ਬਖਸ਼ੀ ਹੈ, ਜਿੱਥੇ ਹੁਣ ਤੱਕ ਤੂੰ ਕੇਸਾਂ ਦੀ ਦਾਤ ਬਖਸ਼ੀ ਹੈ, ਹੁਣ ਇਹ ਕਿਰਪਾ ਕਰ ਇਸੇ ਸਿੱਖੀ ਦੀ ਰਹਿਤ ਦੇ ਵਿੱਚ ਮੈਨੂੰ ਰਹਿਣਾ ਵੀ ਆ ਜਾਵੇ। ਤੇ ਵਾਰਨੇ ਜਾਈਏ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ, ਸੱਚ ਜਾਣਿਓ ਜਿਨੇ ਅਸਲ ਦੇ ਵਿੱਚ ਜੀਵ ਨੂੰ ਜਿਉਣ ਦਾ ਢੰਗ ਦੱਸ ਦਿੱਤਾ ਹੈ। ਜੇਕਰ ਅੰਤਰਮੁਖੀ ਦੀ ਰਹਿਤ ਦੀ ਗੱਲ ਕਰੀਏ, ਬਾਹਰ ਮੁਖੀ ਰਹਿਤ ਦੀ ਗੱਲ ਕਰੀਏ, ਤੇ ਅਸਲ ਦੇ ਵਿੱਚ ਜਿਹੜਾ ਕਰ ਜਿਉਣਾ ਸਿਖਾਇਆ ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿਖਾਇਆ ਹੈ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਈ ਨਾ, ਤੇ ਉਸ ਸਮੇਂ ਇੱਕ ਰਹਿਤ ਸਾਡੀ ਝੋਲੀ ਦੇ ਵਿੱਚ ਸਤਿਗੁਰਾਂ ਨੇ ਪਾ ਦਿੱਤੀ। ਕਹਿੰਦੇ ਅੱਜ ਤੋਂ ਬਾਅਦ ਸਿੱਖਾ ਤੇਰੀ ਬਾਹਰ ਮੁਖੀ ਜਿਹੜੀ ਰਹਿਤ ਹੋਵੇਗੀ, ਇਹ ਪੰਜ ਕਕਾਰੀ ਰਹਿਤ ਤੇਰੀ ਬਾਹਰ ਮੁਖੀ ਰਹਿਤ ਹੈ, ਜਿਹਦੇ ਵਿੱਚ ਆਖਿਆ ਵੀ ਤੇਰੀ ਗਾਤਰੇ ਦੇ ਵਿੱਚ ਕਿਰਪਾਨ ਹੋਵੇਗੀ, ਤੂੰ ਕੇਸਾਂ ਦੀ ਸੰਭਾਲ ਕਰੇਂਗਾ, ਕੇਸਾਂ ਦੇ ਵਿੱਚ ਤੇਰਾ ਕੰਘਾ ਹੋਵੇਗਾ, ਹੱਥ ਦੇ ਵਿੱਚ ਕੜਾ ਹੋਵੇਗਾ ਤੇ ਆਪਣੇ ਜਤ ਸਤ ਨੂੰ ਉੱਚੇ ਆਚਰਣ ਨੂੰ ਕਾਇਮ ਰੱਖਣ ਦੇ ਲਈ ਤੂੰ ਕਛ ਦੀ ਵਰਤੋਂ ਕਰੇਂਗਾ। ਇਹ ਸਾਡੀ ਬਾਹਰ ਮੁਖੀ ਰਹਿਤ ਦੇ ਦਿੱਤੀ, ਜਿਹਦੇ ਨਾਲ ਤੂੰ ਆਪਣੀ ਬਾਹਰ ਮੁਖੀ ਰਹਿਤ ਨੂੰ ਨਿਭਾ ਸਕਦਾ ਹੈ। ਤੇ ਕੇਵਲ ਬਾਹਰ ਮੁਖ ਤੱਕ ਨਾ ਟਿਕਾਇਆ, ਉਹਦੇ ਨਾਲ ਨਾਲ ਇਹ ਵੀ ਗੱਲ ਆਖ ਦਿੱਤੀ ਵੀ ਜਿੱਥੇ ਤੂੰ ਬਾਹਰ ਰਹਿਤ ਮਰਿਆਦਾ ਦੇ ਵਿੱਚ ਰਹਿ ਰਿਹਾ, ਰਹਿਤ ਦੇ ਵਿੱਚ ਰਹਿ ਰਿਹਾ, ਮਰਿਆਦਾ ਦੇ ਵਿੱਚ ਜਿਉਣਾ ਪਿਆ, ਉਹਦੇ ਨਾਲ ਨਾਲ ਆ ਪੰਜ ਬਾਣੀਆਂ ਤੈਨੂੰ ਨਿਤਨੇਮ ਦੀਆਂ ਵੀ ਦੇ ਦਿੱਤੀਆਂ, ਤੂੰ ਇਸੇ ਬਾਣੀਆਂ ਦਾ ਨਿਤਨੇਮ ਵੀ ਜ਼ਰੂਰ ਕਰਨਾ ਹੈ। ਕਿਹਦੇ ਕਰਕੇ? ਇਹੀ ਬਾਣੀਆਂ ਤੇਰੇ ਅੰਦਰ ਵੀ ਅੰਮ੍ਰਿਤ ਪੈਦਾ ਕਰ ਦੇਣਗੀਆਂ। ਜਪਜੀ ਸਾਹਿਬ ਦੀ ਸ਼ੁਰੂਆਤ ਹੁੰਦੀ ਹੈ ਨਾ, ਜਦੋਂ ਆਪਾਂ ਪੜ੍ਹਦੇ ਹਾਂ, ਸੋਚੈ ਸੋਚ ਨਾ ਹੋਵਈ ਜੇ ਸੋਚੀ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ। ਇੱਥੇ ਵਿਕਾਰਾਂ ਦੀ ਜੇਕਰ ਗੱਲ ਕਰਦੇ ਪਏ ਨੇ, ਫੋਕਟ ਕਰਮਾਂ ਦੀ ਗੱਲ ਕਰਦੇ ਪਏ ਨੇ, ਤੇ ਇਹੀ ਫੋਕਟ ਕਰਮਾਂ ਨੂੰ ਹੌਲੀ ਹੌਲੀ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਤਰਤੀਬਵਾਰ ਲੈ ਕੇ ਜਾਂਦਿਆਂ ਤੱਕ ਇੱਕ ਅੰਦਰ ਰਹਿਤ ਪੈਦਾ ਕਰ ਦਿੱਤੀ। ਉਹ ਰਹਿਤ ਕੀ ਸੀ? ਜਤ ਪਹਾਰਾ ਧੀਰਜ ਸੰਿਆਰ ਅਹਿਰਣ ਮਤ ਭਉ ਖਲਾ ਅਗਨ ਤਪ ਤਾਉ ਭਾਂਡਾ ਭਾਉ। ਤੇ ਇਥੋਂ ਕੀ ਹੋਇਆ? ਘੜੀਐ ਸ਼ਬਦ ਸੱਚੀ ਟਕਸਾਲ। ਅਸਲ ਦੇ ਵਿੱਚ ਤੇਰੀ ਜੇ ਘਾੜਤ ਹੋਣੀ ਹੈ, ਘਾੜਤ ਅਸਲ ਦੇ ਵਿੱਚ ਸ਼ਬਦ ਦੇ ਰਾਹੀਂ ਸੱਚੀ ਟਕਸਾਲ ਦੇ ਵਿੱਚ ਹੋਣੀ ਜੀ। ਇੱਕ ਮਰਿਆਦਾ ਸਾਨੂੰ ਰਹਿਤ ਦੇ ਦਿੱਤੀ ਤੇ ਉੱਥੇ ਸਾਨੂੰ ਨਾਲ ਇਹ ਵੀ ਦੱਸ ਦਿੱਤਾ ਵੀ ਕਹਿਣ ਲੱਗੇ ਭਲਿਆ ਆ ਤੇਰੀ ਮਰਿਆਦਾ ਹੀ, ਜਿੱਥੇ ਤੂੰ ਪੰਜ ਕਕਾਰੀ ਵਰਦੀ ਪਾਉਣੀ ਹੈ, ਬਾਹਰੀ ਮਰਿਆਦਾ ਨੂੰ ਨਿਭਾਉਣਾ ਹੈ, ਉਹਦੇ ਨਾਲ ਨਾਲ ਤੇਰੀ ਅੰਦਰ ਦੀ ਮਰਿਆਦਾ ਇਹ ਹੈ ਵੀ ਤੂੰ ਕਦੇ ਵੀ ਝੂਠ ਨਹੀਂ ਬੋਲੇਗਾ, ਕਦੇ ਵੀ ਕੇਸਾਂ ਦੀ ਬੇਅਦਬੀ ਨਹੀਂ ਕਰੇਗਾ, ਇਹ ਅੱਖਾਂ ਕਦੇ ਵੀ ਪਰਾਇਆ ਧਨ ਨਹੀਂ ਤੱਕਣਗੀਆਂ, ਪਰਾਏ ਪੁਰਸ਼ ਦਾ ਪਰਾਏ ਇਸਤਰੀ ਦਾ ਗਮਨ ਨਹੀਂ ਕਰਨਗੀਆਂ, ਕਦੇ ਵੀ ਇਹ ਜ਼ੁਬਾਨ ਕੁੱਠਾ ਨਹੀਂ ਖਾਵੇਗੀ ਤੇ ਕਦੇ ਵੀ ਤੂੰ ਨਸ਼ੇ ਦੀ ਵਰਤੋਂ ਨਹੀਂ ਕਰੇਗਾ। ਇਹ ਚਾਰ ਕੁਰਹਿਤਾਂ ਤੋਂ ਮਾਲਕ ਨੇ ਸਾਨੂੰ ਰੋਕ ਦਿੱਤਾ ਸੀ। ਉਹ ਕਹਿੰਦੇ ਵੀ ਇਹ ਚਾਰ ਕੁਰਹਿਤਾਂ ਬਜਰ ਕੁਰਹਿਤਾਂ ਨੇ ਤੇ ਜਿਹਦਾ ਪਾਪ ਬੜਾ ਵੱਡਾ ਜੀ। ਤੇ ਅਸਲੀ ਰਹਿਤ ਨੂੰ ਦੱਸ ਦਿੱਤਾ ਵੀ ਤੇਰਾ ਸੰਸਾਰ ਦੇ ਉੱਤੇ ਆਉਣ ਦਾ ਮਕਸਦ ਕੀ? ਮਕਸਦ ਸਾਡਾ ਸਾਰਿਆਂ ਦਾ ਇਹੀ ਹੈ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ। ਤੇ ਨਾਲ ਇਹ ਵੀ ਅਰਦਾਸ ਆਪਾਂ ਕਰਦੇ ਹਾਂ, ਸੱਚੇ ਪਾਤਸ਼ਾਹ ਜੇ ਤੂੰ ਸਾਡੀ ਝੋਲੀ ਦੇ ਵਿੱਚ ਇਹ ਗੱਲ ਪਾਈ ਹੈ ਨਾ, ਅੰਮ੍ਰਿਤ ਦੀ ਦਾਤ ਪਾਈ ਹੈ, ਤੇ ਹੁਣ ਤੇਰੇ ਕੋਲੋਂ ਅੱਡ ਕੇ ਵੀ ਦਾਤ ਮੰਗਣੇ ਆ, ਸਾਨੂੰ ਮਰਿਆਦਾ ਦੇ ਵਿੱਚ ਰਹਿਣਾ ਵੀ ਆ ਜਾਵੇ। ਕਿਉਂਕਿ ਅੰਮ੍ਰਿਤ ਛਕਣਾ ਬੜੀ ਸੌਖੀ ਗੱਲ ਹੈ, ਪਰ ਉਸ ਨੂੰ ਸੰਭਾਲਣ ਦੇ ਲਈ ਕਈ ਵਾਰੀ ਸਾਰਾ ਜੀਵਨ ਲੱਗ ਜਾਂਦਾ ਬੰਦੇ ਦਾ। ਗੁਰੂ ਦੇ ਦੱਸੇ ਹੋਏ ਉਪਦੇਸ਼ਾਂ ਦੇ ਉੱਤੇ ਚੱਲਣ ਲਈ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਬਾਹਰੀ ਰਹਿਤ ਅਸੀਂ ਨਿਭਾ ਸਕਦੇ ਹਾਂ, ਪੰਜ ਕਕਾਰੀ ਅਸੀਂ ਵਰਦੀ ਪਾ ਸਕਦੇ ਹਾਂ, ਪਰ ਅੰਦਰ ਦੀ ਰਹਿਤ ਤਾਂ ਨਿਭੇਗੀ ਜਦੋਂ ਗੁਰੂ ਦੇ ਅੱਗੇ ਅਰਦਾਸ ਕਰਕੇ ਗੱਲ ਆਖਾਂਗੇ, ਸੱਚੇ ਪਾਤਸ਼ਾਹ ਕਿਰਪਾ ਕਰ ਸਾਡੀ ਝੋਲੀ ਦੇ ਵਿੱਚ ਰਹਿਤ ਦਾ ਦਾਨ ਵੀ ਪਾ। ਕਿ ਅੰਦਰ ਦੀ ਤੇ ਆਪਾਂ ਰਹਿਤ ਤਾਂ ਨਿਭ ਸਕਦੀ ਹੈ ਨਾ। ਜ਼ੁਬਾਨ ਤੇ ਪਲ ਪਲ ਦੇ ਉੱਤੇ ਝੂਠ ਬੋਲਦੀ ਪਈ ਹੈ, ਇੱਕ ਸੈਕਿੰਡ ਸੈਕਿੰਡ ਦੇ ਉੱਤੇ ਝੂਠ ਬੋਲਦੀ ਹੈ, ਇਹ ਜ਼ੁਬਾਨ ਫਿੱਕਾ ਵੀ ਬੋਲਦੀ ਪਈ ਹੈ, ਅੱਖਾਂ ਮਾੜਾ ਵੀ ਦੇਖਦੀਆਂ ਪਈਆਂ ਨੇ, ਕੰਨ ਮਾੜਾ ਵੀ ਸੁਣਦੇ ਪਏ ਨੇ, ਹੱਥਾਂ ਦੇ ਨਾਲ ਬੰਦਾ ਮਾੜਾ ਵੀ ਕੰਮ ਕਰੀ ਜਾ ਰਿਹਾ, ਪੈਰਾਂ ਨਾਲ ਮਾੜਾ ਵੀ ਚੱਲੀ ਜਾ ਰਿਹਾ। ਪਰ ਸਤਿਗੁਰੂ ਜੀ ਕੀ ਆਖਦੇ ਨੇ? ਕਹਿਣ ਲੱਗੇ ਨਹੀਂ, ਤੂੰ ਰਹਿਤ ਦੇ ਵਿੱਚ ਰਹਿ ਕੇ ਤੂੰ ਆਪਣਾ ਜਿਹੜਾ ਜੀਵਨ ਜਿਉਣਾ। ਤੇ ਸੱਚ ਜਾਣਿਓ, ਜਿਨ੍ਹਾਂ ਨੇ ਰਹਿਤ ਦੇ ਵਿੱਚ ਰਹਿ ਕੇ ਜੀਵਨ ਜਿਉਇਆ ਤੇ ਉਹ ਮਾਲਕ ਦੇ ਦਰ ਤੇ ਪ੍ਰਵਾਨ ਵੀ ਹੋਏ ਜੀ। ਅੱਜ ਜਿਨ੍ਹਾਂ ਨੂੰ ਅਸੀਂ ਯਾਦ ਕਰਦੇ ਹਾਂ ਨਾ, ਉਹ ਗੁਰੂ ਦੀ ਮਰਿਆਦਾ ਦੇ ਵਿੱਚ ਰਹਿ ਕੇ ਚੱਲੇ ਨੇ। ਤੇ ਜਿਹੜੇ ਗੁਰੂ ਦੀ ਮਰਿਆਦਾ ਦੇ ਵਿੱਚ ਰਹੇ, ਉਹ ਸੰਸਾਰ ਦੀ ਮਰਿਆਦਾ ਦੇ ਵਿੱਚ ਰਹੇ ਤੇ ਸੱਚ ਦੇ ਰਸਤੇ ਤੇ ਚੱਲੇ, ਤੇ ਉਹਨਾਂ ਨੂੰ ਕੇਵਲ ਇੱਕ ਘਰ ਦੇ ਵਿੱਚ ਨਹੀਂ, ਇੱਕ ਪਿੰਡ ਦੇ ਵਿੱਚ ਨਹੀਂ, ਇੱਕ ਸ਼ਹਿਰ ਦੇ ਵਿੱਚ ਨਹੀਂ ਯਾਦ ਕੀਤਾ ਜਾਂਦਾ। ਉਹਨੂੰ ਸਤਿਗੁਰ ਦੀ ਬਾਣੀ ਨੇ ਇਹ ਗੱਲ ਆਖੀ ਵੀ ਸਾਰਾ ਜਹਾਨ ਉਹਦੀ ਵਡਿਆਈ ਕਰਦਾ। ਸੱਚਾ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਕੋਈ ਇੱਕ ਬੰਦਾ ਨਹੀਂ ਵਡਿਆਈ ਕਰਦਾ ਪਿਆ।
ਸੋ ਸਤਿਗੁਰੂ ਦੇ ਅੱਗੇ ਇਹ ਅਰਦਾਸ ਕਰੀਏ, ਹਰ ਰੋਜ਼ ਆਪਾਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰ ਸਾਨੂੰ ਦੋਵੇਂ ਤਰ੍ਹਾਂ ਦੀ ਰਹਿਤ ਬਖਸ਼। ਦੋਵੇਂ ਰਹਿਤਾਂ ਸਾਡੇ ਲਈ ਜ਼ਰੂਰੀ ਨੇ, ਬਾਹਰ ਮੁਖੀ ਵੀ। ਸੋ ਮੈਂ ਬੇਨਤੀ ਜ਼ਰੂਰ ਕਰਾਂਗਾ ਵੀ ਜਿਹੜੇ ਅੰਮ੍ਰਿਤ ਦੇ ਧਾਰਨੀ ਨਹੀਂ ਨਾ ਹੋਏ ਹਜੇ ਤੱਕ, ਸੋ ਕੋਸ਼ਿਸ਼ ਕਰੀਏ ਵੀ ਬਾਹਰੀ ਰਹਿਤ ਤਾਂ ਸ਼ੁਰੂਆਤ ਕਰੀਏ ਆਪਾਂ। ਪੰਜ ਕਕਾਰੀ ਵਰਦੀ ਤਾਂ ਆਪਣੇ ਜੀਵਨ ਦੇ ਵਿੱਚ ਲੈ ਕੇ ਆਈਏ, ਗੁਰੂ ਦੇ ਸਕੂਲ ਦੇ ਵਿੱਚ ਐਡਮਿਸ਼ਨ ਤਾਂ ਲੈ ਲਈਏ। ਸੋ ਅੰਮ੍ਰਿਤ ਦੀ ਦਾਤ ਜ਼ਰੂਰ ਲਈਏ, ਖੰਡੇ ਦੀ ਪਹੁਲ ਦੀ ਦਾਤ ਜ਼ਰੂਰ ਲਈਏ। ਜਦੋਂ ਸਾਡੀ ਸ਼ੁਰੂਆਤ ਬਾਹਰ ਤੋਂ ਹੋ ਜਾਵੇਗੀ ਤੇ ਗੁਰੂ ਦੇ ਅੱਗੇ ਇਹ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਹੁਣ ਬਾਹਰ ਮੁਖੀ ਤੂੰ ਰਹਿਤ ਬਖਸ਼ ਦਿੱਤੀ ਹੈ, ਹੁਣ ਅੰਤਰਮੁਖੀ ਵੀ ਰਹਿਤ ਤੂੰ ਉਹਦੀ ਵੀ ਦਾਤ ਸਾਡੀ ਝੋਲੀ ਦੇ ਵਿੱਚ ਪਾ। ਸਤਿਗੁਰੂ ਜੀ ਕਿਰਪਾ ਕਰਨ ਸਾਨੂੰ ਸਮੱਤ ਆ ਜਾਵੇ, ਅਸੀਂ ਵੀ ਉਸ ਮਾਲਕ ਦੀ ਮਰਿਆਦਾ ਦੇ ਵਿੱਚ ਰਹਿਣਾ ਸ਼ੁਰੂ ਕਰ ਦਈਏ, ਉਹਦੇ ਹੁਕਮ ਦੇ ਵਿੱਚ ਰਹਿਣਾ ਸ਼ੁਰੂ ਕਰ ਦਈਏ, ਗੁਰੂ ਦੇ ਦੱਸੇ ਉਪਦੇਸ਼ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲੀਏ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।